ਸਸਰੀਕਾਲ ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼ ਹਲਕਾ ਅੰਮ੍ਰਿਤਕੜ ਦੇ ਵਿਧਾਇਕ ਜਸਵੰਤ ਸਿੰਘ ਗੱਜਨ ਮਾਇਰਾ ਆਮ ਲੋਕਾਂ ਦੀਆਂ ਆਉਣ ਵਾਲੀਆਂ ਮੁਸ਼ਕਲਾਂ ਨੂੰ ਸੁਣ ਕੇ ਕਰ ਰਹੇ ਮੌਕੇ ਤੇ ਹੀ ਹੱਲ ਉਹਨਾਂ ਦੇ ਕਮਾ ਅਤੇ ਪ੍ਰਭਾਵਕ ਹੋ ਕੇ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਹੋ ਰਹੇ ਹਨ ਸ਼ਾਮਿਲ ਪਿੰਡ ਸ਼ੋਕਰਾਂ ਦੇ ਹੋਏ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਵਰਕਰਾਂ ਨੇ ਕੀ ਕਿਹਾ ਆਓ ਸੁਣਦੇ ਹਾਂ ਮਲੇਰ ਕੋਟਲਾ ਤੋਂ ਮੁਹੰਮਦ ਸਲੀਮ ਦੀ ਵਿਸ਼ੇਸ਼ ਰਿਪੋਰਟ ਮੇਰੀ ਆਵਾਜ਼ ਉਨੇ ਹੀ ਸੋਨਹਾਰ ਰਸੂਲ ਅੱਜ ਆਇਆ ਹਾਜ਼ਰ ਚਾਰ ਵਾਰੀ ਵਾਜਣ ਹਾਂ ਬਸ ਜੇ ਬਈ ਸਾਰੀ ਚਾਲੇ ਆ ਦੇ ਕੋਈ ਦੇਰੇ ਰਹਿੰਦੇ ਨੇ ਅੱਜ ਉਹ ਵੀ ਬੱਠੇ ਆ ਸਾਡੇ ਕੋਲੋਂ ਪੰਜ ਨੇ ਪਹਿਲਾਂ ਪਹੁੰਚਣਾ ਹੁੰਦਾ ਇਹਨਾਂ ਦੇ ਨਾਲ ਹੀ ਪਾਉਣੇ ਪਹਿਲਾਂ ਕਲਵਰ ਤੇ ਚੁਆਦਾ ਸੁਣਾ ਦੇ ਸੋਨਹਾਰ ਰਸੂਲ ਅੱਜ ਕਰਿਆ ਕਿ ठीक है रामण ठीक है जी सुंदर नाम आपका नाम है बस इसी आज हमारा सुनाओ कुछ लोग बस ਸਰਦਾਰ ਜੀ ਤੋਂ ਉਹ ਜੀ ਸੰਚਾਰ ਬਿਜੇ ਜੀ ਗੱਲ ਚ ਦੰਦਾਰੇ ਮੈਨਾਂ ਆਏ ਨਹੀਂ ਹਰ ਰੋਜ਼ ਜੇ ਸੰਗਤ ਹੁੰਦੀ ਹੈ ਬਹੁਤ سارے ਕਾਮ ਹੁੰਦੇ ਨੇ ਕਈ ਪਿੰਡਾਂ ਦੇ ਵਿੱਚੋਂ ਸਾਡੇ ਨਾਲ ਹੋਰ ਪਾਰਟੀਆਂ ਦੇ ਵਿੱਚੋਂ ਜਿਹੜਾ ਪਹਿਲਾਂ ਦੂਜੀ ਪਾਰਟੀ ਦੇ ਕੰਮ ਕਰਿਆ ਹੁੰਦੇ ਉਹ ਵੀ ਸੰਗਤ ਸਾਡੇ ਕੋਲ ਹਮੇਸ਼ਾ ਹੀ ਅੱਛਾ ਕੀ ਸਾਡੀ ਪਾਰਟੀ ਦੇ ਤੇ ਸਮਲ ਹੁੰਦੇ ਨੇ ਤੇ ਮੈਂ ਸਾਡਾ ਦੇਖੋ ਮਕਸਦ ਆ ਪਿੰਡਾਂ ਦਾ ਵਿਕਾਸ ਕਰਨਾ ਪਿੰਡਾਂ ਦਾ ਭਵਿੱਖ ਦੀ ਯੋਜਨਾ ਬਣੋਣੀ ਹੈ ਸਾਡੇ ਬੱਚਿਆਂ ਦਾ ਭਵਿੱਖ ਨੂੰ ਸੁਰੱਖਿਅਤ ਸਰ ਹੁਣ ਕਿਹੜੇ ਪੰਚਾਇਤ ਦੇ ਜਾਂ ਪਿੰਡ ਦੇ ਮਤਲਬ ਲੋਕ ਅੱਜ ਸਾਡੇ ਕੋਲੇ ਨਗਰ ਸੋਖਰਾ ਸਰਟੀਫੀਕਟ ਦੇ ਪਿੰਡਾਂ ਇਹਦੇ ਵਿੱਚ ਬਹੁਤ سارے ਸੱਜਣ ਜਿਹੜੇ ਕਿ ਪਹਿਲਾਂ ਵੀ ਸੰਘੇ ਖੰਮਾ ਬਹੁਤ ਕਰਦੇ ਆ ਪਰ ਉਹਨਾਂ ਨੇ ਅੱਜ ਸਾਨੂੰ ਆ ਕੇ ਖੁਦ ਕਿਹਾ ਕਹਿੰਦੇ ਕਿ ਇੱਕ ਤਾਂ ਵਿਕਾਸ ਤੇ ਬਹੁਤ ਕਾਰਨ ਜਿਵੇਂ ਖੇਤਾਂ ਨੂੰ ਪਾਣੀ ਲਾਉਣਾ ਟ੍ਰੀਟਮੈਂਟ ਪਲਾਂਟ ਲਾਉਣਾ ਪੰਡਾ ਪਾਣੀ ਕੱਢਣਾ ਇਹ ਨੂੰ ਨੇ ਕਿਹਾ ਵੀ ਜਿਹੜਾ ਨਹਿਰੀ ਪਾਣੀ ਫੱਟੇ ਪਿੰਡਾਂ ਨੂੰ ਅੰਗਰੇਜ਼ਾਂ ਦੇ ਪੈ ਪੈ ਲੇ ਗਏ ਵੀ ਹੁਣ ਸਾਡੇ ਪਿੰਡ ਚੋਂ ਪਾਲਟੀ ਭਾਜੀ ਕਰੀਬ ਖਤਮ ਹੋ ਗਈ ਵੀ ਅਸੀਂ ਪੰਜਾਬ ਪਿੰਡ ਨੂੰ ਤੇ ਸਾਡੇ ਪੰਜਾਬ ਨੂੰ ਦੰਗਲਾ ਬਣੋਂ ਤੱਕ ਸਾਰਾ ਪਿੰਡ ਇੱਕ ਮੁੱਠ ਹੋ ਕੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਸਾਥ ਤੇ ਇੱਕ ਸਾਡੇ ਜਿਹੜੇ ਵਿਕਾਸ ਕਾਰਜ ਨੇ ਅਮਰਗੜ ਦੇ ਵਿੱਚ ਕਿੰਨੇ ਕ ਹੋ ਗਏ ਗਿਣਤੀ ਤਾਂ ਨਹੀਂ ਕੋਈ ਤੁਸੀਂ ਵੀ ਨਹੀਂ ਕਰ ਸਕਦੇ ਕੰਮ ਅਣਗਿਣਤ ਹੋ ਰਹੇ ਨੇ ਤੇ ਸਾਡੇ ਤਾਂ ਏਜੰਡੇ ਹੁੰਦੇ ਨੇ ਕਿ ਜਿਹੜੇ ਮੈਂ ਪਹਿਲਾਂ ਨਹਿਰੀ ਪਾਣੀ ਦੇ ਸੀ ਸਾਰੇ ਹਲਕੇ 'ਚ ਦੇਣ ਦਾ ਯਤਨ ਕਰ ਰਹੇ ਹਾਂ ਉਸ ਤੋਂ ਬਾਅਦ ਹੁਣ ਟ੍ਰੀਟਮੈਂਟ ਦੇ ਸਾਰੇ ਪੈਕਟ ਦਿੱਤੇ ਜਾ ਰਹੇ ਨੇ ਤੇ ਉਹ ਟ੍ਰੀਟਮੈਂਟ ਪਲਾਂਟ ਲਾਉਣੇ ਨੇ ਫਿਰ ਹਰ ਪਿੰਡ ਦੇ ਵਿੱਚ ਛੋਟਾ ਵੱਡਾ ਜਿਹੜਾ ਪਿੰਡ ਦੀ ਥਾਂ ਖੇੜੇ ਮਤਾਲ ਦੇਣਾ ਮਤਲਬ ਅਸੀਂ ਟਾਰਗੇਟ ਮਿਸ਼ਨ ਤੇ ਅਲੱਗ-ਅਲੱਗ এজেন্ডਿਆਂ ਤੇ ਕੰਮ ਕਰਦੇ ਰਹੇ ਹਾਂ ਤੇ ਜਿਹੜੇ ਨਿੱਕੇ-ਮੋਟੇ ਕੰਮ ਜਿਹਨਾਂ ਨੂੰ ਅੱਗੇ ਲੋਕ ਕਹਿੰਦੇ ਤੇ ਉਹਨਾਂ ਤੋਂ ਮੰਨੋ ਤੇ ਇੱਥੇ ਕਰਿਆ ਅਜੇ ਜੰਦੇ ਜੀ ਨਹੀਂ ਪੜਿਆ ਇਹਦਾ ਪੱਟੇ ਤੇ ਭੁਵਿੱਖ ਦੇ ਕੰਮ ਇੱਕ ਜਿਹੜਾ ਆਪਣੇ ਨਸ਼ਿਆਂ ਦੇ ਖਿਲਾਫ ਜੁੱਧ ਜਿਹੜਾ ਅਭਿਆਸ ਸਰਕਾਰ ਚਲਾ ਰਹੀ ਹੈ ਤੇ ਉਹਦਾ ਕਿੰਨਾ ਇੱਕ ਮਤਲਬ ਆਪਣੇ ਪਿੰਡਾਂ ਚ ਹਲਕੇ ਚ ਕਿੰਨਾ ਕੁ ਸਹਾਇਜ ਹੋ ਰਿਹਾ ਤੁਹਾਨੂੰ ਵੀ ਬਹੁਤ ਖਬਰਾਂ ਆਉਣਗੇ ਤੁਹਾਡੇ ਕੋਲ ਤੁਹਾਨੂੰ ਪਤਾ ਲੱਗਦਾ ਤੁਸੀਂ ਕਿਸੇ ਸਮਾਜ ਵਿੱਚ ਸ਼ਾਮਲ ਹੋ ਲੋਕੀ ਕਿਵੇਂ ਤਨੋਂ ਮਨੋਂ ਤੁਹਾਨੂੰ ਸਾਥ ਦੇ ਰਹੇ ਨੇ ਉਹ ਕਹਿੰਦੇ ਨੇ ਵੀ ਜੇ ਪੰਜਾਬ ਦੇ ਵਿੱਚ ਵੀ ਕੰਦੀ ਸਰਕਾਰ ਦੇ ਵੀ ਸਾਡਾ ਵੀ ਫਰਜ਼ ਹੈ ਲੋਕ ਆਪਣਾ ਫਰਜ਼ ਸਮਝਦੇ ਹੋਏ ਸਾਡੇ ਇਸ ਯਾਤਰਾ ਦੇ ਵਿੱਚ ਇਸ ਮਿਸ਼ਨ ਦੇ ਵਿੱਚ ਸਾਹਮਣੇ ਹੋ ਰਹੇ ਨੇ ਕਿ ਸਾਰੇ ਇਸ ਗੱਲ ਤੋਂ ਬਹੁਤ ਖੁਸ਼ ਨਹੀਂ ਵੀ ਹੁਣ ਜਿੱਦਨ ਦੀ ਸਰਕਾਰ ਨੇ ਪੁਲਸਾਂ ਤੇ ਸ਼ਕਤੀ ਕਰੀਆ ਪਿੰਡਾਂ ਦੇ ਵਿੱਚ ਨਸ਼ੇ ਦਾ ਬੋਲਬਾਲਾ ਵਿਕਟਿਆ ਸਰ ਜਿਹੜੇ ਨਸ਼ਾ ਤਸਕਰ ਹਜੇ ਵੀ ਬਾਹਰ ਨੇ ਉਹਨਾਂ ਨੂੰ ਸੰਦੇਸ਼ ਸੁਚੀ ਦੇਣਾ ਉਹ ਅਸੀਂ ਤਾਂ ਇੱਕੋ ਕਹਿੰਦੇ ਆਂ ਵੀ ਜਾਂ ਤਾਂ ਧੰਦਾ ਛੱਡੋ ਜਾਂ ਪੰਜਾਬ ਛੱਡੋ ਸਾਡੇ ਕੋਲ ਤਾਂ ਦਬਲੀ ਗੱਲੇ ਦਿੱਖੀਆਂ ਨੇ ਨੌਜਵਾਨ ਪੀੜੀ ਨੂੰ ਕੀ ਸੰਦੇਸ਼ ਨੌਜਵਾਨ ਨੂੰ ਕਹਿੰਦੇ ਜਵਾਨੀ ਦਾ ਨਸਰ ਖੋ ਤੇ ਆਪ ਦੇਖੋ ਵੀ ਖੇ ਨੂੰ ਸਵਾਰੋ ਇਹ ਤੁਹਾਨੂੰ ਪਤਾ ਲੱਗੇ ਵੀ ਅਸੀਂ ਪੰਜਾਬ ਦੇ ਵਸਨੀਕਾਂ ਤੇ ਜਿਨ੍ਹਾਂ ਨੂੰ ਕਹਿੰਦੇ ਪ੍ਰੋਫੈਸਰ ਕੁਮਰ ਸਿੰਘ ਨੇ ਕਿੰਨੇ ਲੇਖ ਲਿਖੇ ਨੇ ਉਹ ਵੀ ਸਿਰੇ ਗੱਬਰੂ ਪੰਜਾਬ ਦੇ ਪਹਿਲਾਂ ਗੱਬਰੂ ਵੜ ਕੇ ਦਿਖਾਉਣ ਫਿਰ ਅਸੀਂ ਖੁਸ਼ ਹੋਾਂਗੇ ਕਿਨਾਂ ਚ ਸਾਨੂੰ ਨੱਚਦੀ ਜਵਾਨੀ ਪੰਜਾਬ ਦੀ ਸਾਡੇ ਸਾਹਮਣੇ ਹੋਊਗੀ ਫਿਰ ਸਾਡੀ ਮਨ ਦੀ ਖੁਸ਼ੀ ਪੂਰੀ ਹੋਊਗੀ ਤੇਰਾ ਸਟੇਟ ਵੀ ਹੋਰ ਵੀ ਚਾਹੀਏ ਕੋਈ ਨਾ ਕੋਈ ਹਾਂਜੀ ਮੇਰਾ ਨਾਮ ਗੁਰਦੀਪ ਸਿੰਘ ਹੈ ਮੈਂ ਪਿੰਡ ਸ਼ੋਕਰਾਂ ਤੋਂ ਆਮ ਆਦਮੀ ਪਾਰਟੀ ਦਾ ਵਲੰਟੀਅਰ ਹਾਂ ਮੈਂ ਐਮਐਲਏ ਸਰਦਾਰ ਜਸਵੰਤ ਸਿੰਘ ਜੱਜਨਮਾਈਰਾ ਦੇ ਸਕਸੀ ਤੋਂ ਬਹੁਤ ਸਾਲ ਪਹਿਲਾਂ ਤੋਂ ਪ੍ਰਭਾਵਿਤ ਹਾਂ ਜਦੋਂ ਇਹ ਰਾਜਨੀਤੀ ਦੇ ਖੇਤਰ ਵਿੱਚ ਨਹੀਂ ਆਏ ਸੀ ਸਭ ਤੋਂ ਪਹਿਲਾਂ ਇਹਨਾਂ ਨੇ ਸਿੱਖਿਆ ਦੇ ਖੇਤਰ ਵਿੱਚ ਚਾਨਣ ਮਨਾਰਾ ਪਾਇਨੀਅਰ ਕਾਨਫਰੈਂਸ ਸਕੂਲ ਸਾਡੇ ਏਰੀਆ ਦੇ ਵਿੱਚ ਬੱਚਿਆਂ ਨੂੰ ਜੋ ਬਹੁਤ ਹੀ ਚੰਗੀ ਸਿੱਖਿਆ ਪ੍ਰੋਵਾਈਡ ਕਰ ਰਿਹਾ ਹੈ ਅਸੀਂ ਅਤਿ ਹੀ ਧੰਨਵਾਦੀ ਹਾਂ ਇਹਨਾਰੇ ਕਿਉਂਕਿ ਇੱਥੋਂ ਬੱਚੇ ਬਹੁਤ ਜ਼ਿਆਦਾ ਕਾਮਯਾਬ ਹੋ ਕੇ ਨਿਕਲੇ ਹਨ ਉਸ ਤੋਂ ਬਾਅਦ ਜਦੋਂ ਇਹ ਪੋਲੀਟੀਕਲ ਲਾਈਨ ਦੇ ਵਿੱਚ ਆਏ ਨੇ ਤਾਂ ਅਸੀਂ ਇਹਨਾਂ ਨਾਲ ਜੁੜੇ ਹੋਏ ਹਾਂ ਤੇ ਸਾਡੇ ਬਲੌਗ ਪ੍ਰਧਾਨ ਸਰਤਾ ਜਰਨੈਲ ਸਿੰਘ ਜੀ ਲਸੋਈ ਤੇ ਲਖਵੀਰ ਸਿੰਘ ਜੀ ਬਬਲੀ ਤੇ ਸਾਡੇ ਐਮਐਲਏ ਸਾਹਿਬ ਅਸੀਂ ਇਹਨਾਂ ਨਾਲ ਸਾਥੀ ਟੋਕੇ ਖੜੇ ਆਂ ਔਰ ਸਾਡੇ ਪਿੰਡੂ ਅੱਜ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਅਕਾਲੀ ਕਾਂਗਰਸੀ ਕਈ ਵਰਕਰ ਇਹਨਾਂ ਦੀ ਪ੍ਰੇਰਨਾ ਸਦਕਾ ਇਹਨਾਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਨਸ਼ੇ ਦੇ ਪ੍ਰਤੀ ਜਿਹੜੀ ਮਤਲਬ ਮੁਹਿੰਮ ਚੱਲ ਰਹੀ ਹੈ ਉਹਨੂੰ ਪ੍ਰਾਪਤ ਹੋ ਕੇ ਚੱਲਿਆ ਤੁਸੀਂ ਜਾਂ ਹੋਰ ਜਿਹੜੇ ਵਿਕਾਸ ਦੇ ਕੰਮ ਐਮਐਲਏ ਸਾਹਿਬ ਨੇ ਕਰੇ ਨੇ ਦੇਖੋ ਜੀ ਖੇਤਾਂ ਦੇ ਵਿੱਚ ਹੁਣ ਪੈ ਪੈ ਰਹੇ ਹਨ ਜਿੱਥੇ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਹਰ ਖੇਤ ਨੂੰ ਪਾਣੀ ਲੱਗ ਰਿਹਾ ਹੈ ਔਰ ਨਸ਼ਿਆਂ ਵਿਰੁੱਧ ਤਾਂ ਤੁਹਾਨੂੰ ਪਤਾ ਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਕਿੱਡੇ ਵੱਡੇ ਲੈਵਲ ਤੇ ਪੰਜਾਬ ਸਰਕਾਰ ਵੱਲੋਂ ਪ੍ਰੋਗਰਾਮ ਚਲਾਇਆ ਜਾ ਰਿਹਾ ਸੋ ਮੈਂ ਇਕੱਲਾ ਹੀ ਨਹੀਂ ਸਾਰਾ ਯੂਥ ਇਹਨਾਂ ਤੋਂ ਪ੍ਰਭਾਵਿਤ ਹੈ ਬਹੁਤ ਚੰਗਾ ਕੰਮ ਹੋ ਰਿਹਾ ਅਮਰਗੜ ਹਲਕੇ ਦੇ ਪਿੰਡਾਂ ਦੇ ਜਾਨੀ ਕਿ ਬਹੁਤ ਜ਼ਿਆਦਾ ਐਮਐਲਏ ਸਾਹਿਬ ਤੋਂ ਪ੍ਰਭਾਵਿਤ ਹੋਏ ਜੀ ਬਿਲਕੁਲ ਹਰ ਰੋਜ਼ ਹਰ ਪਿੰਡ ਦੇ ਵਿੱਚੋਂ ਵਰਕਰ ਇਹਨਾਂ ਨਾਲ ਨਵੇਂ ਜੁੜ ਰਹੇ ਨੇ ਬਹੁਤ ਚੰਗਾ ਕੰਮ ਕਰ ਰਹੇ ਨੇ ਕੀ ਕਹਿਣਾ ਚਾਹੋਗੇ ਮਤਲਬ ਪਿੰਡਾਂ ਦੇ ਲੋਕਾਂ ਨੂੰ ਜਾਂ ਪਿੰਡ ਵਾਸੀਆਂ ਨੂੰ ਮੈਂ ਖਾਸ ਤੌਰ ਤੇ ਯੂਥ ਨੂੰ ਇਹ ਬੇਨਤੀ ਕਰਨਾ ਚਾਹਾਂਗਾ ਕਿ ਸਭ ਤੋਂ ਪਹਿਲਾਂ ਤਾਂ ਉਹ ਖੇਡਾਂ ਨਾਲ ਜੁੜਨ ਔਰ ਨ ਔਰ ਸਾਡੇ ਐਮਐਲਏ ਸਾਹਿਬ ਵਰਗੇ ਦੂਰ ਦ੍ਰਿਸ਼ਟੀ ਵਾਲੇ ਚੰਗੀ ਸੋਚ ਵਾਲੇ ਲੀਡਰ ਦੇ ਨਾਲ ਜੁੜਨ ਔਰ ਪੋਲਿਟੀਕਲ ਖੇਤਰ ਕੋ ਮਾੜਾ ਖੇਤਰ ਨਹੀਂ ਇਸ ਦੇ ਵਿੱਚ ਵੀ ਆਉਣ ਤਾਂ ਕਿ ਆਪਣੇ ਜਿਹੇ ਸਮਾਜ ਨੂੰ ਅਸੀਂ ਨਰਵਾ ਬਣਾ ਸਕੀਏ ਔਰ ਅਸੀਂ ਆਪਣੇ ਪੰਜਾਬ ਦਾ ਵਿਕਾਸ ਕਰ ਸਕੀਏ ਅਸੀਂ ਦੇਖ ਰਹੇ ਹਾਂ ਕਿ ਐਮਐਲਏ ਸਾਹਿਬ ਦੇ ਹਮੇਸ਼ਾ ਹੀ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਭੀੜ ਲੱਗੀ ਰਹਿੰਦੀ ਆਮ ਲੋਕਾਂ ਦੀ ਜੀ ਬਿਲਕੁਲ ਇਹ ਉਹਨਾਂ ਦੀ ਸਮੱਸਿਆ ਦੇ ਤੁਰੰਤੀ ਹੱਲ ਕਰ ਜਾਂਦੇ ਨੇ ਜੀ ਬਿਲਕੁਲ ਜੋ ਉਹਨਾਂ ਕੋਲ ਹੁੰਦਾ ਜਦ ਹੀ ਸੈਕਟਰੀ ਸਾਹਿਬ ਵਗੈਰਾ ਜਾਂ ਜੋ ਵੀ ਸਬੰਧਤ ਅਧਿਕਾਰੀ ਨਾਲ ਦੀ ਨਾਲ ਫੋਨ ਮਾਰਦੇ ਨੇ ਔਰ ਇਹਨਾਂ ਦੀ ਕੋ ਚੰਗੀ ਸੋਚ ਤਾਂ ਮੈਂ ਇਹ ਗੱਲ ਕਿ ਇਹਨਾਂ ਨੇ ਕਦੇ ਲਾਰਾ ਨਹੀਂ ਲਾਇਆ ਜੀ ਇਹਨਾਂ ਨੇ ਪੋਲੀਟੀਕਲ ਮੰਤਵ ਲਈ ਕਦੇ ਲਾਰਾ ਨਹੀਂ ਲਾਇਆ ਜੋ ਸਹੀ ਕੰਮ ਜਾਇਜ਼ਾ ਮੌਕੇ ਤੇ ਹੱਲ ਕਰਦੇ ਨੇ ਨਹੀਂ ਅਗਲੇ ਨੂੰ ਕਹਿੰਦੇ ਆ ਵੀ ਇਹ ਕੰਮ ਭਾਈ ਅਸੀਂ ਇਸ ਕੰਮ ਸਹੀ ਕਾਨੂੰਨ ਤੌਰ ਤੇ ਸਹੀ ਨਹੀਂ ਅਸੀਂ ਇਹ ਨਹੀਂ ਕਰ ਰਹੇ ਇਹਨਾਂ ਨੂੰ ਸੋਚ ਤੋਂ ਪ੍ਰਭਾਵਿਤ ਜੀ